ਮੁਕੇਸ਼ ਸੋਨੀ Dhariwal ਤੋਂ।
ਹਾਂ।
ਇਹ ਮੇਰੇ ਭੂਆ ਜੀ ਦਾ ਘਰ ਹੈ। ਅੱਜ ਸਵੇਰੇ ਮੈਨੂੰ ਲੱਕੀ ਭਈਆ ਦਾ ਫੋਨ ਆਇਆ ਕਿ ਸਵੇਰੇ ਸ਼ੋਰਟ ਸਰਕਟ ਹੋਈ ਆ। ਮੈਂ ਉਹਨੂੰ ਪੁੱਛਿਆ ਵੀ ਇੱਕਦਮ ਕੀ ਗੱਲ ਕੀ ਹੋਈ ਆ? ਉਹਨਾਂ ਨੇ ਦੱਸਿਆ ਵੀ ਫਰਿੱਜ ਤੋਂ ਸ਼ੋਰਟ ਸਰਕਟ ਹੋਈ ਆ। ਉਹ ਹੌਲੀ ਹੌਲੀ ਵੱਧਦੀ ਵੱਧਦੀ ਅੱਗ ਇੰਨੀ ਵੱਧ ਗਈ ਕਿ ਚਾਰੋਂ ਪਾਸੇ ਅੱਗ ਦਾ ਭਾਂਬੜ ਮੱਚ ਗਿਆ। ਉਸੇ ਵੇਲੇ ਮੈਂ ਇੱਥੇ ਪਹੁੰਚਿਆ, ਦੇਖਿਆ ਆ ਕੇ ਵੀ ਘਰ ਦੀ ਹਾਲਤ ਬਹੁਤ ਬੁਰੀ ਸੀ, ਪਰ ਰੱਬ ਦਾ ਸ਼ੁਕਰ ਆ ਕਿ ਜਾਨ ਮਾਲ ਦੀ ਕੋਈ ਨੁਕਸਾਨੀ ਨਹੀਂ ਹੋਈ। ਉੱਦਾਂ ਘਰ ਦੀ ਹਾਲਤ ਤੁਸੀਂ ਦੇਖ ਦੇਖ ਹੀ ਰਹੇ ਹੋ, ਕਮਰਾ, ਰਸੋਈ, ਬਾਥਰੂਮ ਕੁਛ ਵੀ ਨਹੀਂ ਰਿਹਾ ਉਹਨਾਂ ਦਾ, ਬਿਲਕੁਲ ਤਹਿਸ ਨਹਿਸ ਹੋ ਗਿਆ। ਪਰ ਰੱਬ ਦਾ ਸ਼ੁਕਰ ਆ ਕਿ ਇਹਨਾਂ ਦੇ ਆਪਣੇ ਘਰ ਜੀਆਂ ਦੀ ਜਾਨ ਸਾਰੀ ਬਚ ਗਈ।
ਕਿਤਾ ਅੱਗ ਕਿਸ ਤਰ੍ਹਾਂ ਬੁੱਝੀ ਫਿਰ? ਕਿਸ ਤਰ੍ਹਾਂ ਅੱਗ ਬੁੱਝੀ ਹੈ?
ਅੱਗ ਤੁਰੰਤ ਫਾਇਰ ਬ੍ਰਿਗੇਡ ਨੂੰ ਮੌਕੇ 'ਤੇ ਫੋਨ ਕੀਤਾ ਗਿਆ। ਤੁਰੰਤ ਫਾਇਰ ਬ੍ਰਿਗੇਡ ਟੀਮ ਇੱਥੇ ਪਹੁੰਚੀ। ਉਹਨਾਂ ਨੇ ਆ ਕੇ ਸਾਰਾ ਜਾਇਜ਼ਾ ਲਿਆ, ਦੇਖਿਆ ਵੀ ਅੱਗ ਕਿੱਥੋਂ ਸ਼ੁਰੂ ਹੋਈ ਆ। ਉਹਨਾਂ ਨੇ ਆ ਕੇ ਸਭ ਤੋਂ ਪਹਿਲਾਂ ਰਸੋਈ ਵਿੱਚ ਆ ਕੇ ਗੈਸ ਸਿਲੰਡਰ ਨੂੰ ਬਾਹਰ ਕੱਢਿਆ, ਤਾਂ ਕਿ ਗੈਸ ਸਿਲੰਡਰ ਅਗਰ ਫਟ ਜਾਂਦੇ ਤਾਂ ਸ਼ਾਇਦ ਨੁਕਸਾਨ ਬਹੁਤ ਜ਼ਿਆਦਾ ਹੁੰਦਾ।
ਕਿੰਨਾ ਕੁ ਨੁਕਸਾਨ ਹੋ ਗਿਆ ਵੈਸੇ ਘਰ ਦਾ ਆਪਣਾ?
ਨੁਕਸਾਨ ਤਾਂ ਦੇਖੋ ਦੇਖੋ ਜੀ, ਟੋਟਲੀ ਲੋਸ ਹੀ ਹੈ, ਪਰ ਇਹ ਹੈ ਕਿ ਪਰਮਾਤਮਾ ਦੀ ਦਇਆ ਨਾਲ ਜਾਨ ਦਾ ਕੋਈ ਨੁਕਸਾਨ ਨਹੀਂ ਹੋਇਆ।
ਘਰ ਘਰ ਤੁਹਾਡਾ ਸੀਗਾ?
ਮੇਰੇ ਭੂਆ ਜੀ ਦਾ ਘਰ ਹੈ।
ਘਰ ਕਿੰਨੇ ਜਾਣੇ ਸੀ? ਮੈਂਬਰ ਕਿੰਨੇ ਜਾਣੇ ਸੀ ਘਰ?
ਘਰ ਦੇ ਟੋਟਲ ਤਿੰਨ ਤਿੰਨ ਜਣੇ ਸੀ ਮੇਰੇ।
ਠੀਕ ਠਾਕ ਸਭ?
ਬਿਲਕੁਲ ਹਾਂਜੀ, ਬਾਕੀ ਪਰਮਾਤਮਾ ਦੀ ਕਿਰਪਾ ਰਹੀ, ਸਭ ਠੀਕ।
ਇੱਕ ਸਾਨੂੰ ਫੋਨ ਆਇਆ ਵੀ ਮਾਤਾ ਸੰਤੋਸ਼ੀ ਮੰਦਰ ਲਾਗੇ ਇੱਕ ਘਰ ਨੂੰ ਕੋਈ ਕੁਲਵੰਤ ਰਾਏ ਉਹਨੂੰ ਕੋਈ ਘਰ ਨੂੰ ਅੱਗ ਲੱਗ ਗਈ ਆ, ਅਤੇ ਜਿਸ ਕਰਕੇ ਅਸੀਂ ਮੌਕੇ 'ਤੇ ਫਾਇਰ ਬ੍ਰਿਗੇਡ ਮੰਗਵਾ ਕੇ ਅਤੇ ਪੁਲਿਸ ਪਾਰਟੀ ਭੇਜ ਕੇ ਮੈਂ ਖੁਦ ਆਪ ਉੱਥੇ ਆਇਆ ਮੁੱਖ ਅਫਸਰ ਦੀ ਹਦਾਇਤ ਮੁਤਾਬਕ, ਅਤੇ ਅਸੀਂ ਉਹ ਸਿਲੰਡਰ ਜਿਹੜਾ ਅਸੀਂ ਮੌਕੇ 'ਤੇ ਅਸੀਂ ਬਾਹਰ ਕੱਢ ਲਿਆ।
ਹਾਂਜੀ, ਠੀਕ ਆ। ਹਾਂਜੀ।
ਕੋਈ ਜਾਨੀ ਜਾਂ ਕੋਈ ਨੁਕਸਾਨ ਜ਼ਿਆਦਾ ਨਹੀਂ ਗਾ ਹੋਇਆ ਅਤੇ ਫਾਇਰ ਬ੍ਰਿਗੇਡ ਮੰਗਵਾਉਣ ਕਰਕੇ ਅਸੀਂ ਆਪਣਾ ਕਾਬੂ ਪਾ ਲਿਆ।
ਮੁਕੇਸ਼ ਸੋਨੀ Dhariwal ਤੋਂ।
ਹਾਂ।
ਇਹ ਮੇਰੇ ਭੂਆ ਜੀ ਦਾ ਘਰ ਹੈ। ਅੱਜ ਸਵੇਰੇ ਮੈਨੂੰ ਲੱਕੀ ਭਈਆ ਦਾ ਫੋਨ ਆਇਆ ਕਿ ਸਵੇਰੇ ਸ਼ੋਰਟ ਸਰਕਟ ਹੋਈ ਆ। ਮੈਂ ਉਹਨੂੰ ਪੁੱਛਿਆ ਵੀ ਇੱਕਦਮ ਕੀ ਗੱਲ ਕੀ ਹੋਈ ਆ? ਉਹਨਾਂ ਨੇ ਦੱਸਿਆ ਵੀ ਫਰਿੱਜ ਤੋਂ ਸ਼ੋਰਟ ਸਰਕਟ ਹੋਈ ਆ। ਉਹ ਹੌਲੀ ਹੌਲੀ ਵੱਧਦੀ ਵੱਧਦੀ ਅੱਗ ਇੰਨੀ ਵੱਧ ਗਈ ਕਿ ਚਾਰੋਂ ਪਾਸੇ ਅੱਗ ਦਾ ਭਾਂਬੜ ਮੱਚ ਗਿਆ। ਉਸੇ ਵੇਲੇ ਮੈਂ ਇੱਥੇ ਪਹੁੰਚਿਆ, ਦੇਖਿਆ ਆ ਕੇ ਵੀ ਘਰ ਦੀ ਹਾਲਤ ਬਹੁਤ ਬੁਰੀ ਸੀ, ਪਰ ਰੱਬ ਦਾ ਸ਼ੁਕਰ ਆ ਕਿ ਜਾਨ ਮਾਲ ਦੀ ਕੋਈ ਨੁਕਸਾਨੀ ਨਹੀਂ ਹੋਈ। ਉੱਦਾਂ ਘਰ ਦੀ ਹਾਲਤ ਤੁਸੀਂ ਦੇਖ ਦੇਖ ਹੀ ਰਹੇ ਹੋ, ਕਮਰਾ, ਰਸੋਈ, ਬਾਥਰੂਮ ਕੁਛ ਵੀ ਨਹੀਂ ਰਿਹਾ ਉਹਨਾਂ ਦਾ, ਬਿਲਕੁਲ ਤਹਿਸ ਨਹਿਸ ਹੋ ਗਿਆ। ਪਰ ਰੱਬ ਦਾ ਸ਼ੁਕਰ ਆ ਕਿ ਇਹਨਾਂ ਦੇ ਆਪਣੇ ਘਰ ਜੀਆਂ ਦੀ ਜਾਨ ਸਾਰੀ ਬਚ ਗਈ।
ਕਿਤਾ ਅੱਗ ਕਿਸ ਤਰ੍ਹਾਂ ਬੁੱਝੀ ਫਿਰ? ਕਿਸ ਤਰ੍ਹਾਂ ਅੱਗ ਬੁੱਝੀ ਹੈ?
ਅੱਗ ਤੁਰੰਤ ਫਾਇਰ ਬ੍ਰਿਗੇਡ ਨੂੰ ਮੌਕੇ 'ਤੇ ਫੋਨ ਕੀਤਾ ਗਿਆ। ਤੁਰੰਤ ਫਾਇਰ ਬ੍ਰਿਗੇਡ ਟੀਮ ਇੱਥੇ ਪਹੁੰਚੀ। ਉਹਨਾਂ ਨੇ ਆ ਕੇ ਸਾਰਾ ਜਾਇਜ਼ਾ ਲਿਆ, ਦੇਖਿਆ ਵੀ ਅੱਗ ਕਿੱਥੋਂ ਸ਼ੁਰੂ ਹੋਈ ਆ। ਉਹਨਾਂ ਨੇ ਆ ਕੇ ਸਭ ਤੋਂ ਪਹਿਲਾਂ ਰਸੋਈ ਵਿੱਚ ਆ ਕੇ ਗੈਸ ਸਿਲੰਡਰ ਨੂੰ ਬਾਹਰ ਕੱਢਿਆ, ਤਾਂ ਕਿ ਗੈਸ ਸਿਲੰਡਰ ਅਗਰ ਫਟ ਜਾਂਦੇ ਤਾਂ ਸ਼ਾਇਦ ਨੁਕਸਾਨ ਬਹੁਤ ਜ਼ਿਆਦਾ ਹੁੰਦਾ।
ਕਿੰਨਾ ਕੁ ਨੁਕਸਾਨ ਹੋ ਗਿਆ ਵੈਸੇ ਘਰ ਦਾ ਆਪਣਾ?
ਨੁਕਸਾਨ ਤਾਂ ਦੇਖੋ ਦੇਖੋ ਜੀ, ਟੋਟਲੀ ਲੋਸ ਹੀ ਹੈ, ਪਰ ਇਹ ਹੈ ਕਿ ਪਰਮਾਤਮਾ ਦੀ ਦਇਆ ਨਾਲ ਜਾਨ ਦਾ ਕੋਈ ਨੁਕਸਾਨ ਨਹੀਂ ਹੋਇਆ।
ਘਰ ਘਰ ਤੁਹਾਡਾ ਸੀਗਾ?
ਮੇਰੇ ਭੂਆ ਜੀ ਦਾ ਘਰ ਹੈ।
ਘਰ ਕਿੰਨੇ ਜਾਣੇ ਸੀ? ਮੈਂਬਰ ਕਿੰਨੇ ਜਾਣੇ ਸੀ ਘਰ?
ਘਰ ਦੇ ਟੋਟਲ ਤਿੰਨ ਤਿੰਨ ਜਣੇ ਸੀ ਮੇਰੇ।
ਠੀਕ ਠਾਕ ਸਭ?
ਬਿਲਕੁਲ ਹਾਂਜੀ, ਬਾਕੀ ਪਰਮਾਤਮਾ ਦੀ ਕਿਰਪਾ ਰਹੀ, ਸਭ ਠੀਕ।
ਇੱਕ ਸਾਨੂੰ ਫੋਨ ਆਇਆ ਵੀ ਮਾਤਾ ਸੰਤੋਸ਼ੀ ਮੰਦਰ ਲਾਗੇ ਇੱਕ ਘਰ ਨੂੰ ਕੋਈ ਕੁਲਵੰਤ ਰਾਏ ਉਹਨੂੰ ਕੋਈ ਘਰ ਨੂੰ ਅੱਗ ਲੱਗ ਗਈ ਆ, ਅਤੇ ਜਿਸ ਕਰਕੇ ਅਸੀਂ ਮੌਕੇ 'ਤੇ ਫਾਇਰ ਬ੍ਰਿਗੇਡ ਮੰਗਵਾ ਕੇ।
ਹਾਂਜੀ, ਠੀਕ ਆ।
ਤੇ ਪੁਲਿਸ ਪਾਰਟੀ ਭੇਜ ਕੇ ਮੈਂ ਖੁਦ ਆਪ ਉੱਥੇ ਆਇਆ ਮੁੱਖ ਅਫਸਰ ਦੀ ਹਦਾਇਤ ਮੁਤਾਬਕ।
ਹਾਂਜੀ।
ਤੇ ਅਸੀਂ ਉਹ ਸਿਲੰਡਰ ਜਿਹੜਾ ਅਸੀਂ ਮੌਕੇ 'ਤੇ ਅਸੀਂ ਬਾਹਰ ਕੱਢ ਲਿਆ, ਕੋਈ ਜਾਨੀ ਜਾਂ ਕੋਈ ਨੁਕਸਾਨ ਜ਼ਿਆਦਾ ਨਹੀਂ ਗਾ ਹੋਇਆ ਤੇ fire brigade ਮੰਗਾਉਣ ਕਰਕੇ ਅਸੀਂ ਆਪਣਾ ਕਾਬੂ ਪਾ ਲਿਆ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।